ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਅਕਾਲੀ ਦਲ ਨੂੰ ਛੱਡ ਕੇ Aam Aadmi party ਜੁਆਇਨ ਕੀਤੀ ਹੈ ਜੀ।
ਸਭ ਤੋਂ ਪਹਿਲਾਂ ਜਿੰਨੇ ਵੀ ਸੰਗਤ ਇੱਥੇ ਪਹੁੰਚੀ ਹੈ, ਸੋ ਸਾਰਿਆਂ ਦਾ ਚੱਲਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਹੈ। ਤੁਸੀਂ ਆਪਣੇ ਕੀਮਤੀ ਸਮੇਂ 'ਚ ਸਮਾਂ ਕੱਢ ਕੇ ਕਾਫੀ ਮੇਰੇ ਭੈਣ ਭਰਾ ਵੀਰ ਇੱਥੇ ਪਹੁੰਚੇ ਹੈ, ਸੋ ਸਾਰਿਆਂ ਦਾ ਧੰਨਵਾਦ ਹੈ। ਸੋ ਅਕਾਲੀ ਪਾਰਟੀ ਛੱਡ ਕੇ Aam ਆਦਮੀ ਪਾਰਟੀ ਜੁਆਇਨ ਕਰਨ ਦਾ ਜਿਹੜਾ ਉਹ ਸਿਹਰਾ, ਉਹ ਸਾਰਾ ਹੀ ਸਾਡੇ ਹਲਕਾ ਵਿਧਾਇਕ ਮਾਣਯੋਗ ਨਰਿੰਦਰਪਾਲ ਜੀ ਸਮਣਾ, ਇਹਨਾਂ ਦੇ ਸੁਭਾਅ ਨੂੰ ਜਾਂਦਾ, ਇਹਨਾਂ ਦੀ ਨੇਚਰ ਨੂੰ ਜਾਂਦਾ। ਪਾਰਟੀ ਦੀ ਨੀਤੀਆਂ, ਪਾਰਟੀ ਦੇ ਕੰਮਕਾਰ ਤਾਂ ਉਹ ਪੰਜਾਬ ਲੈਵਲ ਤੇ ਹੁੰਦੇ ਨੇ, ਪਰ ਜਿਹੜਾ ਇੱਕ ਅਸੀਂ ਅਕਾਲੀ ਪਾਰਟੀ 'ਚ ਰਹੇ, ਜਿੰਨੀ ਕੁ ਸਾਡੇ ਕੋਲੇ ਜਿਹੜੀ ਹੈਗੀ ਹੈ ਉਦੋਂ ਪਾਵਰ ਸੀ, ਉਹ ਅਸੀਂ ਆਪ ਦੀ ਵਰਤੀ ਹੈ। ਪਰ ਫਿਰ ਵੀ ਮੈਂ ਸੁਭਾਅ ਦੀ ਕਿਉਂ ਗੱਲ ਕਰਦਾ, ਜੇ ਸਾਨੂੰ ਕੋਈ ਛੋਟਾ ਮੋਟਾ ਵੀ ਕੰਮ ਪਿਆ ਹੈ ਤਾਂ ਇਹਨਾਂ ਨੂੰ ਸਾਫ਼ ਪਤਾ ਸੀ ਵੀ ਇਹ ਮੇਰੇ ਨਾਲ ਨਹੀਂ ਚੱਲੇ, ਪਰ ਇਹਨਾਂ ਨੇ ਮਤਲਬ ਦਿਲ ਦੀ ਗਹਿਰਾਈਆਂ ਤੋਂ ਉੱਥੇ ਪਹੁੰਚ ਸਾਡਾ ਪਹੁੰਚਣ ਤੇ ਧੰਨਵਾਦ ਵੀ ਕੀਤਾ ਹੈ ਔਰ ਸਾਡੇ ਕੰਮ ਵੀ ਕੀਤੇ। ਮੈਂ ਲੋਕਾਂ ਦੇ ਕੰਮ ਵੀ ਵੇਖ ਰਿਹਾ ਸੀ ਇਹਨਾਂ ਦੇ, ਉਹ ਸਾਰਾ ਇਹਨਾਂ ਦਾ ਸੁਭਾਅ ਨੂੰ ਸਿਹਰਾ ਜਾਂਦਾ ਹੈ। ਜਿਹੜੇ ਕਿ ਪਾਰਟੀ ਤੋਂ ਬਾਹਰ ਵਾਲੇ ਬੰਦਿਆਂ ਦੇ ਵੀ ਜਿਹੜੇ ਜਾਇਜ਼ ਕੰਮ ਨੇ, ਉਹ ਇਹਨਾਂ ਨੇ ਨਹੀਂ ਰੋਕੇ। ਅਗਲੀ ਗੱਲ ਵੀ ਮੈਂ ਦੋ ਸਾਲਾਂ ਦੇ ਵਿੱਚ, ਸ਼ਾਇਦ ਮੈਂ ਪਹਿਲਾਂ ਵੀ ਗੱਲ ਕੀਤੀ ਹੋਣੀ ਔਰ ਫਿਰ ਮੈਂ ਬਾਅਦ ਚ ਵੱਡੀਆਂ ਸਟੇਜਾਂ ਤੇ ਵੀ ਇਹ ਗੱਲ ਕਰੂੰਗਾ ਕਿ ਪੂਰੇ ਪੰਜਾਬ ਦਾ ਜੇ ਦੋ ਸਾਲਾਂ ਦਾ ਆਪਾਂ ਡਾਟਾ ਕੱਢ ਲਈਏ ਪਿਛਲੀਆਂ ਸਰਕਾਰਾਂ ਦੇ ਕੰਪੈਰੀਟਿਵਲੀ, ਖਾਸ ਕਰਕੇ ਕਾਂਗਰਸ ਸਰਕਾਰ ਦੇ ਮੁਕਾਬਲੇ, ਤਾਂ ਜਿੰਨੀਆਂ ਐਫ ਆਈ ਆਰ ਆਈ ਪਹਿਲਾਂ ਹੋਈਆਂ, ਜਿੰਨੇ ਪਰਚੇ ਪਹਿਲਾਂ ਹੁੰਦੇ ਸੀ ਲੋਕਾਂ ਦੇ ਵਿੱਚ, ਉਹ ਇਹਨਾਂ ਦੇ ਕਾਂਗਰਸੀਆਂ ਤੇ ਅਕਾਲੀਆਂ ਦੇ ਮੁਕਾਬਲੇ ਕੁਝ ਵੀ ਨਹੀਂ ਹੈਗੇ। ਜੋ ਹੋਇਆ, ਜੇ ਕਿਸੇ ਨੇ ਨਜਾਇਜ਼ ਕੀਤਾ ਤਾਂ ਉਹਦੇ ਤੇ ਤਾਂ ਕਾਰਵਾਈ ਕਰਨੀ ਅਸੀਂ ਵੀ ਕਿਹਾ ਵੀ ਬਣਦਾ ਹੈ, ਪਰ ਨਜਾਇਜ਼ ਨਹੀਂ ਹੋਇਆ। ਕਿਉਂਕਿ ਜਦੋਂ ਪਰਚੇ ਹੁੰਦੇ ਨੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਤਾਂ ਉਦੋਂ ਸਾਡੇ ਜਿਹੜੀ ਉਹ ਸ਼ਾਂਤੀ ਭੰਗ ਹੋ ਜਾਂਦੀ ਹੈ, ਮੁਹੱਲੇ ਦੀ ਸ਼ਾਂਤੀ ਭੰਗ ਹੁੰਦੀ ਹੈ, ਗਲੀਆਂ ਦੀ ਭੰਗ ਹੁੰਦੀ ਹੈ, ਪਿੰਡਾਂ ਦੀ ਭੰਗ ਹੋ ਜਾਂਦੀ ਹੈ, ਤਾਂ ਉਹ ਸਾਡਾ ਏਕੇ ਨੂੰ ਜਿਹੜੀ ਹੈ ਉਹ ਭਾਈਚਾਰੇ ਨੂੰ ਠੇਸ ਪਹੁੰਚਦੀ ਹੈ। ਸੋ ਇਸ ਗੱਲ ਦੀ ਮੈਂ ਵਧਾਈ ਦਿੰਦਾ ਪੂਰੀ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ, ਉਹਨਾਂ ਦੇ ਜਿੰਨੇ ਵੀ ਥੱਲੇ ਵਲੰਟੀਅਰ ਨੇ, ਐਮਐਲਏਜ਼ ਨੇ ਔਰ ਨਰਿੰਦਰਪਾਲ ਜੀ ਸਮਣਾ ਜੀ ਐਮਐਲਏ ਨੇ, ਕਿ ਇਹਨਾਂ ਨੇ ਇਹ ਪਰਚਿਆਂ ਨੂੰ ਬੜੀ ਠੱਲ ਪਾਈ ਹੈ। ਮਤਲਬ ਕਿ ਨਜਾਇਜ਼ ਕਿਸੇ ਤੇ ਨਹੀਂ ਹੋਇਆ। ਜੇ ਕਿਸੇ ਦਾ ਕੋਈ ਕਸੂਰ ਵੀ ਹੋਇਆ ਤਾਂ ਉਹ ਵੀ ਇੱਕ ਕੋਈ ਸਿਆਣਾ ਬੰਦਾ ਲਾ ਕੇ ਤੇ ਇਹਨਾਂ ਨੇ ਪੰਚਾਇਤੀ ਤੌਰ ਤੇ ਉਹਦੀ ਹੱਕ ਰਸੀ ਕਰਾਈ ਹੈ ਔਰ ਉਹਨਾਂ ਦਾ ਰਾਜੀਨਾਮਾ ਕਰਾਉਣ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਅਹਿਮ ਰੋਲ ਰਿਹਾ ਹੈ, ਜਿਹੜੀ ਕਿ ਇਹ ਚੀਜ਼ ਮੈਨੂੰ ਚੰਗੀ ਲੱਗੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇ ਨੀਤੀਆਂ ਦੀਆਂ ਗੱਲਾਂ, ਪਾਰਟੀ ਦੇ ਕੰਮਕਾਰ, ਮੈਰਿਟ ਦੇ ਆਧਾਰ ਤੇ ਅਧਿਆਪਕਾਂ ਦੀ ਭਰਤੀ ਹੋਣੀ, ਕਿੰਨੇ ਕੁੜੀਆਂ ਜਿਹੜੀਆਂ ਉਹ ਸਾਡੇ ਪੰਜਾਬ ਦੇ ਵਿੱਚ ਜੱਜ ਲੱਗੀਆਂ, ਇਹ ਗੱਲਾਂ ਸਾਰੀਆਂ ਵੱਡੀਆਂ ਸਟੇਜਾਂ ਤੇ ਕਰਨ ਵਾਲੀਆਂ ਨੇ। ਉਹ ਸਿਹਰਾ ਜਿਹੜਾ ਸਾਰਾ ਆਮ ਆਦਮੀ ਪਾਰਟੀ ਜਿਹੜੀ ਹੈ ਸਰਕਾਰ ਬਣੀ ਹੈ, ਉਹ ਇਹਨੂੰ ਜਾਂਦਾ ਹੈ। ਸੋ ਵੱਧ ਘੱਟ ਕੋਈ ਸ਼ਬਦ ਨਿਕਲਿਆ ਤਾਂ ਮੈਂ ਮਾਫੀ ਚਾਹੂੰਗਾ। ਸੋ ਇੱਕ ਵਾਰ ਫਿਰ ਮੈਂ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਔਰ ਸਾਡੇ ਨਾਲ ਸਾਡੇ ਬੜੇ ਅਕਾਲੀ ਪਾਰਟੀ ਦੇ ਜੁਝਾਰੂ ਵਰਕਰ, ਚੇਅਰਮੈਨ ਵੀ ਰਹੇ ਨੇ ਸਰਦਾਰ ਮਹਿੰਦਰਪਾਲ ਜੀ ਸ਼ਰਮਾ, ਆਪਣੇ ਸਰਪੰਚ ਸਾਹਿਬ ਕਿਹੜੇ ਵਾਲੀ ਤੋਂ, ਇੱਧਰ ਸਾਡੇ ਬਲਾਕ ਪ੍ਰਧਾਨ ਬੜੇ ਭੋਲੇ ਭਾਲੇ ਨੇ। ਮੈਂ ਕਹਿੰਦਾ ਵੀ ਖੂਹੀ ਤੋਂ ਵੀ ਭੋਲੇ ਨੇ ਬੰਦੇ, ਪਰ ਇਹਨਾਂ ਨੇ ਜਿਹੜੀ ਇਹ ਸੇਵਾ ਦਾ ਬੀੜਾ ਲਿਆ ਭਜਨ ਜੀ ਹੋਰਾਂ ਨੇ, ਭਜਨ ਹੰਸ ਹੈ ਇਹਨਾਂ ਦਾ ਨਾਮ, ਵਾਕਿਆ ਹੀ ਹੰਸ ਨੇ। ਸੋ ਇਹਨਾਂ ਦੇ ਵੀ ਧੰਨਵਾਦ ਕਰਦਾ। ਇਹਨਾਂ ਦੇ ਦੇ ਸੁਭਾਅ ਦੀ ਗੱਲ ਕਰੀਏ ਤੇ ਸੋਸ਼ਲ ਵਰਕਰ ਨੇ, ਸਮਾਜ ਦੇ ਵਿੱਚ ਕਿਸੇ ਦੁਖੀਆਂ ਦੀ ਸਹਾਇਤਾ ਕਰਨੀ ਹੋਵੇ ਤਾਂ ਅਸੀਂ ਇਹਨਾਂ ਤੋਂ ਸਿੱਖਿਆ। ਸੋ ਇਹ ਹਰ ਵੇਲੇ ਤਿਆਰ ਰਹਿੰਦੇ ਨੇ ਕਿਸੇ ਦੁਖੀ ਦੀ ਸੇਵਾ ਕਰਨ ਤੇ। ਸੋ ਸਾਰੀ ਜਿੰਨੀ ਟੀਮ ਹੈ, ਸਾਰੇ ਦੁਖੀਆਂ ਦੀ ਸੇਵਾ ਕਰਨ ਵਾਲੀ ਹੈ। ਸੋ ਅੱਜ ਇਹ ਗਰੀਬ ਨਿਵਾਸ ਦੇ ਘਰ ਪਹੁੰਚੇ ਨੇ, ਸੋ ਇਹਨਾਂ ਦਾ ਮੈਂ ਇੱਥੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਅ, ਪੁਰਾਣੇ ਵਰਕਰ ਜੋ ਅਕਾਲੀ ਦਲ ਦੇ ਤੁਹਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਜੀ?
ਦੇਖੋ ਜੀ, ਅੱਜ ਬੜਾ ਸਾਡਾ ਵੱਡਾ, ਮੈਂ ਕਹਿੰਦਾ, ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸ੍ਰੀ ਰਾਜ ਤਿਲਕ ਜੀ ਅੱਜ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਖੁਸ਼ੀ ਦੀ ਗੱਲ ਹੈ ਜੋ ਦੋ ਸਾਲਾਂ ਦੇ ਵਿੱਚ ਜੋ ਅਸੀਂ ਹਲਕੇ ਦੇ ਲੋਕਾਂ ਦੇ ਕੰਮ ਕੀਤੇ ਨੇ, ਸਰਕਾਰ ਨੇ ਦੋ ਸਾਲਾਂ ਦੇ ਵਿੱਚ ਜੋ ਲੋਕਾਂ ਦੇ ਪੱਖੀ ਕੰਮ ਕੀਤੇ ਨੇ, ਉਹਨਾਂ ਤੋਂ ਖੁਸ਼ ਹੋ ਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿੰਦਾ ਔਰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਇਹਨਾਂ ਸਾਰੇ ਪਰਿਵਾਰਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ।